ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਇੱਕ ਤੰਜ ਕੱਸਿਆ, ਉਸ ਤੰਜ ਨੇ ਬਹੁਤ ਕੁਝ ਫਰੋਲਤਾ। ਭਾਵੇਂ ਉਹ ਰੱਬ ਦੀ ਗੱਲ ਕਰ ਲਓ, ਭਾਵੇਂ ਸਿਆਸੀ ਗਲਿਆਰਿਆਂ ਦੇ ਵਿੱਚ ਜਿਹੜੇ ਚੌਧਰ ਦੇ ਭੁੱਖੇ, ਕੁਰਸੀ ਦੇ ਭੁੱਖੇ ਲੀਡਰ ਨੇ, ਉਹਨਾਂ ਦੇ ਚਲੂਣੇ ਲੜਨ ਲਾਤੇ। ਮੈਂ ਜਿਹੜੀ ਗੱਲ ਕਰਨੀ, ਥੋੜਾ ਜਿਹਾ ਧਿਆਨ ਦਿਓ। ਸ਼ੁਰੂਆਤ ਕਰਨੀ ਹੈ ਬੀਬਾ ਗਨੀਵ ਕੌਰ ਮਜੀਠੀਆ, ਉਹਨਾਂ ਨੇ ਪੋਸਟ ਪਾਈ। ਪੋਸਟ ਪਾਉਣ ਦਾ ਮਕਸਦ ਕੀ ਹੈ? ਤੇ ਨਾਲ ਹੀ ਐਲਓਪੀ ਵਿਰੋਧੀ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਕੁਝ ਬੋਲਿਆ ਤੇ ਸਲੀਮ ਜਾਖੜ ਸਾਹਿਬ ਨੇ ਵੀ ਸੁਖਮਨੀ ਸਾਹਿਬ ਦੇ ਵਿੱਚੋਂ ਗਲਤ ਮਲਤ ਦੀ ਇੱਕ ਤੁਕ ਪੜ੍ਹੀ, ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਬੋਲਿਆ ਬਿਰਥਾ ਨਾ ਜਾ। ਹਾਲਾਂਕਿ ਇਹ ਅੱਖਰਾਂ ਦੇ ਵਿੱਚ ਵੀ ਗਲਤੀਆਂ ਨੇ, ਮੈਂ ਕੇਵਲ ਉਹੀ ਬੋਲਣਾ ਜੋ ਇਹਨਾਂ ਨੇ ਬੋਲਿਆ। ਹੁਣ ਇੱਥੇ ਪ੍ਰੋਬਲਮ ਕੀ ਖੜੀ ਹੋਈ ਹੈ, ਇਹਦੇ ਵੱਲ ਧਿਆਨ ਦਿਓ ਥੋੜਾ ਜਿਹਾ। ਪਹਿਲੀ ਗੱਲ ਤਾਂ ਜਦੋਂ ਤੁਸੀਂ ਗੁਰਬਾਣੀ ਵਿੱਚ ਆਏ ਸ਼ਬਦ ਸਾਧੂ ਦੀ ਗੱਲ ਕਰਨੀ ਆ ਨਾ, ਉੱਥੇ ਸਾਧੂ ਸ਼ਬਦ ਜਾਂ ਸਾਧ ਸ਼ਬਦ ਕਿਸੇ ਮਨੁੱਖ ਲਈ ਨਹੀਂ ਵਰਤਿਆ ਗਿਆ। ਉੱਥੇ ਸਾਧੂ ਜਾਂ ਸਾਧ ਸ਼ਬਦ ਇੱਕ ਵਚਨ ਜਾਂ ਬਹੁ ਵਚਨ ਉੱਥੇ ਪ੍ਰਮਾਤਮਾ ਲਈ ਜਾਂ ਗੁਰੂ ਲਈ ਵਰਤਿਆ ਗਿਆ। ਇਹ ਥੋੜਾ ਜਿਹਾ ਧਿਆਨ ਦੇ ਲਿਆ ਕਰੋ, ਲਿਖੀਆਂ ਲਿਖਾਈਆਂ ਗੱਲਾਂ, ਸੁਣੀਆਂ ਸੁਣਾਈਆਂ ਗੱਲਾਂ ਨਾ ਕਰਿਆ ਕਰੋ। ਤੇ ਪ੍ਰਤਾਪ ਸਿੰਘ ਬਾਜਵਾ ਵੀ ਬੋਲਿਆ ਕਿ ਮਹਾਂਪੁਰਖਾਂ ਨੂੰ, ਇੱਕ ਰੱਬੀ ਰੂਹ ਨੂੰ, ਇੱਕ ਮਹਾਂਪੁਰਖਾਂ ਨੂੰ ਇਹ ਗੱਲ ਕਹਿਣੀ ਚੰਗੀ ਨਹੀਂ ਹੁੰਦੀ, ਇਹ ਤੰਜ ਕੱਸਣਾ, ਰੂਹਾਨੀਅਤ ਸ਼ਕਤੀ ਨੂੰ ਛੇੜਨਾ ਚੰਗਾ ਨਹੀਂ ਹੁੰਦਾ, ਇਹ ਗੱਲ ਕਹੀ। ਅੱਛਾ, ਜਿਹੜੀ ਪੋਸਟ ਬੀਬਾ ਗਨੀਵ ਕੌਰ ਨੇ ਪਾਈ ਹੈ ਨਾ, ਮਜੀਠੀਆ ਸਾਹਿਬ ਦੀ ਧਰਮ ਪਤਨੀ ਨੇ, ਉਹ ਮਾਨ ਸਾਹਿਬ ਦਾ ਤੰਜ ਕੀ ਸੀ? ਉਹਨਾਂ ਨੇ ਕਿਹਾ ਸੀ, ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਹੀ ਰਾਖਾ, ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਹਾਲਾਂਕਿ ਨਾਂ ਨਹੀਂ ਲਿਆ ਸੀ ਉਹਨਾਂ ਨੇ, ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਬੰਦੇ ਮੁਲਾਕਾਤ ਕਰਨ ਵਾਸਤੇ ਗਏ ਨੇ, ਚਲੋ ਨਾਂ ਆਪਾਂ ਲੈ ਦਿੰਦੇ ਆ, ਕੌਣ ਗਏ ਸੀ? ਬਾਬਾ ਗੁਰਿੰਦਰ ਸਿੰਘ ਢਿੱਲੋਂ ਗਏ ਸੀ। ਉਹਨਾਂ ਪ੍ਰਤੀ ਕਿਹਾ ਸੀ ਕਿ ਉੱਥੇ ਅਦਾਲਤਾਂ ਦਾ ਰੱਬ ਹੀ ਰਾਖਾ ਜਿੱਥੇ ਮੁਲਾਕਾਤੀ ਰੱਬ ਬਣ ਜਾਣ। ਹੁਣ ਇਹ ਗੱਲ ਕਿੰਨੀ ਕੁ ਸਹੀ ਲੋਕਾਂ ਤੱਕ ਪਹੁੰਚੀ, ਇਹ ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿਣਾ। ਪਹਿਲਾਂ ਤਾਂ ਜਾਖੜ ਸਾਹਿਬ ਜਿਹੜੀ ਸਟੇਟਮੈਂਟ ਦਿੰਦੇ ਨੇ, ਉਸ ਥੱਲੇ ਕਮੈਂਟ ਪੜ੍ਹ ਲੈਣ ਵੀ ਕਿੰਨਾ ਕੁ ਲੋਕਾਂ ਨੇ ਸਨਮਾਨ ਕੀਤਾ।
ਜੁੱਤੀ, ਜੁੱਤੀਆਂ ਦੇ ਹਾਰ, ਇਹ ਗੱਲ ਮੇਰੇ ਮੂੰਹ ਤੋਂ ਨਾ ਕਹਾਉਣ ਤਾਂ ਚੰਗਾ। ਜੇ ਟਾਈਮ ਮਿਲਿਆ ਪੰਜ ਸੱਤ ਮਿੰਟ, ਆਪੇ ਕਮੈਂਟ ਪੜ੍ਹ ਲਈ, ਪਤਾ ਲੱਗ ਜੂ। ਤੇ ਦੂਜੀ ਗੱਲ, ਪ੍ਰਤਾਪ ਸਿੰਘ ਬਾਜਵਾ, ਉਹ ਵੀ ਕਮੈਂਟ ਪੜ੍ਹ ਲੈਣ ਵੀ ਜਿਹੜੀ ਮੈਂ ਸਟੇਟਮੈਂਟ ਦਿੱਤੀ ਹੈ, ਥੱਲੇ ਮੈਨੂੰ ਮਾਨ ਸਨਮਾਨ ਕਿੰਨਾ ਕੁ ਦਿੱਤਾ ਲੋਕਾਂ ਨੇ, ਇਹ ਪੜ੍ਹ ਲਿਓ। ਤੇ ਬੀਬੀ ਗਨੀਵ ਕੌਰ ਪ੍ਰਤੀ ਤਾਂ ਜੋ ਸ਼ਬਦਾਵਲੀ ਲੋਕਾਂ ਨੇ ਵਰਤੀ ਹੈ, ਮੈਂ ਇੱਥੇ ਕਹਿ ਨਹੀਂ ਸਕਦਾ। ਹਾਲਾਂਕਿ ਉਹਨਾਂ ਲੋਕਾਂ ਨੂੰ ਬੇਨਤੀ ਹੈ ਵੀ ਜਵਾਬ ਦਿਓ, ਸ਼ਬਦਾਂ ਦੇ ਨਾਲ ਕਿਸੇ ਨੂੰ ਗਾਲੀ ਗਲੋਚ ਕਰਨਾ ਇਹ ਚੰਗਾ ਨਹੀਂ ਹੁੰਦਾ। ਹੁਣ ਗੱਲ ਮੈਂ ਇਹ ਕਰਨੀ ਹੈ ਵੀ ਜਿਹੜੀ ਭਗਵੰਤ ਮਾਨ ਸਾਹਿਬ ਨੇ ਗੱਲ ਕਹੀ ਹੈ, ਤੰਜ ਕੱਸਿਆ, ਉਹਦੇ ਨਾਲ ਬਹੁਤ ਕੁਝ ਸਾਹਮਣੇ ਆ ਗਿਆ, ਬਹੁਤ ਕੁਝ, ਮਾੜਾ ਮੋਟਾ ਨਹੀਂ, ਬਹੁਤ ਕੁਝ ਸਾਹਮਣੇ ਆ ਗਿਆ। ਹੁਣ ਗੱਲ ਇੱਥੇ ਮੈਂ ਘੁਮਾਉਣੀ ਨਹੀਂ, ਸਿੱਧੀ ਜਿਹੀ ਕਰਨੀ ਹੈ ਬਿਲਕੁਲ। ਜਿਹੜੇ ਬਿਆਸ ਪ੍ਰੇਮੀ ਨੇ ਨਾ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਰੱਬ ਮੰਨਦੇ ਨੇ, ਉਹਨਾਂ ਦੀ ਆਸਥਾ ਨੂੰ ਕੋਈ ਠੇਸ ਨਾ ਪਹੁੰਚੇ। ਜਿਹੜਾ ਬੰਦਾ ਜਿੱਥੇ ਜੁੜਿਆ ਉਹ ਜੁੜਿਆ ਰਵੇ। ਜਿਹਨੂੰ ਜਿੱਦਾਂ ਦਾ ਰੱਬ ਪਸੰਦ ਹੈ ਉਦਾਂ ਦਾ ਰੱਬ ਉਹਨਾਂ ਨੂੰ ਮੁਬਾਰਕਬਾਦ। ਮੈਂ ਕੋਈ ਤੰਜ ਨਹੀਂ ਕੱਸਣਾ, ਪਰ ਜੇ ਕੋਈ ਮੈਨੂੰ ਪੁੱਛੇ ਮੇਰਾ ਰੱਬ ਕੀ ਹੈ, ਮੇਰਾ ਰੱਬ ਹੈ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ। ਅਸੀਂ ਬਾਬੇ ਨਾਨਕ ਦੀ ਫਿਲਾਸਫੀ ਤੋਂ, ਸਿਧਾਂਤ ਤੋਂ ਇੱਕ ਇੰਚ ਵੀ ਇੱਧਰ ਉੱਧਰ ਨਹੀਂ ਹੁੰਦੇ, ਤੇ ਨਾ ਅਸੀਂ ਕਿਸੇ ਐਰੇ ਗੈਰੇ ਨੱਥੂ ਖੈਰੇ ਨੂੰ ਰੱਬ ਮੰਨਣਾ ਹੈ। ਤੇ ਸਾਡਾ ਰੱਬ ਸਾਡੇ ਕੋਲੇ ਰੋਜ਼ ਹੁੰਦਾ, ਅਸੀਂ ਰੋਜ਼ ਰੱਬ ਨਾਲ ਗੱਲਾਂ ਕਰਦੇ ਹਾਂ। ਜਦੋਂ ਮੈਂ ਬਾਬੇ ਨਾਨਕ ਨਾਲ ਗੱਲ ਕਰਨੀ ਹੁੰਦੀ ਹੈ ਨਾ, ਤੇ ਜਪਜੀ ਸਾਹਿਬ ਪੜ੍ਹੀਦਾ ਫਿਰ ਘੱਟੋ ਘੱਟ ਪੰਤਾਲੀ ਮਿੰਟ ਲੱਗ ਪੂਰੀ ਮੌਜ ਵਿੱਚ। ਇਦਾਂ ਦਾ ਰੱਬ ਹੈ ਸਾਡਾ। ਤੇ ਹੁਣ ਜਿਹੜੇ ਬਾਬੇ ਗੁਰਿੰਦਰ ਸਿੰਘ ਢਿੱਲੋਂ ਨੂੰ ਰੱਬ ਕਹਿੰਦੇ ਆ, ਮਹਾਂਪੁਰਖ ਕਹਿੰਦੇ ਆ, ਉਹ ਪ੍ਰੇਮੀ ਨੇ ਖਾਸ ਕਰਕੇ, ਜਾਂ ਅਕਾਲੀ ਨੇ, ਅਕਲੋਂ ਖਾਲੀ ਨੇ, ਹੋਰ ਵੀ ਜਿਵੇਂ ਬਿੱਟੂ ਵਰਗੇ ਆ ਗਏ, ਜਾਖੜ ਵਰਗੇ ਆ ਗਏ, ਪ੍ਰਤਾਪ ਬਾਜਵੇ ਵਰਗੇ ਆ ਗਏ, ਇਹਨਾਂ ਨੂੰ ਬੇਨਤੀ ਹੈ ਵੀ ਕੀ ਰੱਬ ਇਜਾਜ਼ਤ ਦਿੰਦਾ ਵੀ ਕੋਈ ਚਿੱਟੇ ਦਾ ਵਪਾਰੀ, ਪੰਜਾਬ ਨੂੰ ਲੁੱਟਣ ਵਾਲਾ ਜੇਲ੍ਹ ਵਿੱਚ ਹੋਵੇ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਰੱਬ ਬਣ ਕੇ ਜਾਣ ਤੇ ਉੱਥੇ ਕਲੀਨ ਚਿੱਟ ਦੇ ਦੇਣ ਵੀ ਮਜੀਠੀਆ ਨਿਰਦੋਸ਼ ਹੈ? ਇਹ ਕਿੰਨਾ ਕੁ ਜਾਇਜ਼ ਹੈ, ਇਹ ਦੱਸੋ। ਫਿਰ ਤਾਂ ਤੁਹਾਨੂੰ ਪਿੱਟਣ ਦੀ ਲੋੜ ਹੀ ਨਹੀਂ ਵੀ ਪੰਜਾਬ ਨਸ਼ਿਆਂ ਨੇ ਖਾ ਲਿਆ। ਫਿਰ ਤਾਂ ਪਿੱਟਣ ਦੀ ਲੋੜ ਹੀ ਨਹੀਂ ਵੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ। ਫਿਰ ਤਾਂ ਪਿੱਟਣ ਦੀ ਲੋੜ ਹੀ ਨਹੀਂ ਤੁਹਾਨੂੰ। ਫਿਰ ਤਾਂ ਸਾਰੇ ਹੁਕਮ ਵਿੱਚ ਨੇ ਨਾ। ਫਿਰ ਤਾਂ ਚਿੱਟਾ ਵੀ ਹੁਕਮ ਵਿੱਚ ਵਿਕਦਾ, ਫਿਰ ਤਾਂ ਗੈਂਗਸਟਰਵਾਦ ਵੀ ਹੁਕਮ ਵਿੱਚ ਹੈ। ਤੁਹਾਡਾ ਕੀ ਹੈ? ਤੁਸੀਂ ਤਾਂ ਤੁਕ ਤੁਹਾਨੂੰ ਚੇਤੇ ਆ ਜਾਣੀਆਂ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਇਹ ਕਹਿ ਕੇ ਖਹਿੜਾ ਛੁਡਾ ਲੈਣਾ, ਪੱਲਾ ਛੁਡਾ ਲੈਣਾ। ਤੁਹਾਡਾ ਕੀ ਹੈ?
ਇਹ ਸ਼ਰੇਆਮ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ। ਇਹ ਗੱਲ ਹੋਰ ਕਹਿਣੀ ਹੈ ਇੱਥੇ, ਪੰਜਾਬ ਦੇ ਲੋਕੋ, ਜੇ ਪੰਜਾਬ ਨੂੰ ਬਚਾਉਣਾ ਹੈ ਨਾ, ਪੰਜਾਬ ਨੂੰ ਮੁੱਦਿਆਂ ਦੇ ਆਧਾਰ ਤੇ ਅਸੀਂ ਵਾਧਾ ਫੁੱਲਦਾ ਦੇਖਣਾ ਚਾਹੁੰਦੇ ਹਾਂ, ਆਪਣੇ ਪਰਿਵਾਰ ਨੂੰ ਖੁਸ਼ਹਾਲ, ਆਪਣੇ ਬੱਚਿਆਂ ਨੂੰ ਤਰੱਕੀ ਦੇ ਰਾਹ ਤੇ ਤੋਰਨਾ ਚਾਹੁੰਦੇ ਹਾਂ, ਤਾਂ ਜਿਹੜੇ ਬਾਬੇ ਰਾਜਨੀਤੀ ਦੇ ਵਿੱਚ ਆ ਕੇ ਝੂਠ ਤੂਫਾਨ ਬੋਲਦੇ ਨੇ, ਨਸ਼ਾ ਤਸਕਰਾਂ ਦਾ ਸਾਥ ਦਿੰਦੇ ਨੇ, ਮੈਂ ਇੱਥੇ ਬਾਬੇ ਗੁਰਵਿੰਦਰ ਇਕੱਲੇ ਨੂੰ ਨਹੀਂ ਕਹਿੰਦਾ, ਜਿਹੜੇ ਵੀ ਬਾਬੇ ਨੇ, ਮੈਂ ਸਾਰਿਆਂ ਨੂੰ ਕਹਿ ਰਿਹਾ ਇੱਥੇ, ਪੰਜਾਬ ਦੇ ਲੋਕੋ, ਜੇ ਆਪਣੇ ਬੱਚਿਆਂ ਦੀ ਤਰੱਕੀ ਦੇਖਣਾ ਚਾਹੁੰਦੇ ਹੋ, ਜੇ ਪੰਜਾਬ ਦੇ ਵਿੱਚ ਵਧੀਆ ਰਾਜਨੀਤੀ ਦੇਖਣਾ ਚਾਹੁੰਦੇ ਹੋ, ਪੰਜਾਬ ਤਰੱਕੀ ਦੇ ਰਾਹ ਤੇ ਜਾਵੇ, ਫਿਰ ਇਹਨਾਂ ਬਾਬਿਆਂ ਦੀਆਂ ਚਾਲਾਂ ਤੋਂ ਬਚ ਜਾਓ, ਬਚਾ ਲਓ ਆਪਣੇ ਆਪ ਨੂੰ। ਕਿਹੜਾ ਰੱਬ ਹੈ ਉਹ? ਉਹ ਕਿਹੜਾ ਰੱਬ ਹੈ ਜਿਹੜਾ ਤੁਹਾਨੂੰ ਇਜਾਜ਼ਤ ਦਿੰਦਾ ਹੈ ਵੀ ਨਸ਼ੇ ਵੇਚੋ, ਗੈਂਗਸਟਰਵਾਦ ਪੈਦਾ ਕਰੋ? ਕਿਹੜਾ ਰੱਬ ਹੈ ਦੱਸੋ? ਮੈਂ ਬੇਨਤੀ ਕਰਦੀ ਹਾਂ ਲਾਸਟ ਵਿੱਚ, ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਜਿਨ੍ਹਾਂ ਜਿਨ੍ਹਾਂ ਨੇ ਇਹ ਤੰਜ ਕੱਸੇ ਨੇ ਕਿ ਭਗਵੰਤ ਮਾਨ ਮੁੱਖ ਮੰਤਰੀ ਨੇ ਇਹ ਤੰਜ ਕਿਉਂ ਕੱਸਿਆ ਵੀ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਉੱਥੇ ਅਦਾਲਤਾਂ ਦਾ ਰੱਬ ਹੀ ਰਾਖਾ ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਇਹ ਤੰਜ ਜੇ ਗੁਰਿੰਦਰ ਢਿੱਲੋਂ ਬਾਬੇ ਤੇ ਕੱਸਿਆ ਨਾ, ਤਾਂ ਇਹ ਦਲੇਰੀ ਹੈ, ਇਹ ਬਹਾਦਰੀ ਹੈ। ਉਹਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਰਾਜਨੀਤੀ ਕਰਨੀ ਆ ਨਾ, ਲੱਤਾਂ ਭਾਰ ਝੱਲਦੀਆਂ ਨੇ ਤਾਂ ਸਿੱਧੇ ਆ ਕੇ ਆਓ ਮੈਦਾਨ ਵਿੱਚ, ਬਲ ਵਿੰਗ ਪਾ ਕੇ ਨਾ, ਸਿੱਧੇ ਆ ਕੇ ਨਿਤਰੋ ਮੈਦਾਨ ਵਿੱਚ, ਇਹ ਗੱਲ ਕਹੀ ਹੈ। ਹੁਣ ਜਿਹੜੀ ਮੈਂ ਗੱਲ ਕਹਿਣ ਲੱਗਾ ਇਹਦੇ ਵੱਲ ਵੀ ਧਿਆਨ ਦੇ ਲਓ। ਇਹ ਜਿੰਨੇ ਵੀ ਬਾਬੇ ਰਾਜਨੀਤੀ ਵਿੱਚ ਆਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਬੰਗ ਬਿੰਗ ਬਲਾਵਾਂ ਪਾ ਕੇ, ਇਹਨਾਂ ਸਾਰਿਆਂ ਕੋਲੇ ਮੁੱਦਾ ਦੱਸੋ ਕੀ ਹੈ, ਦੱਸੋ ਅੱਜ ਤੱਕ ਕੀ ਕੀਤਾ ਹੈ। ਹੁਣ ਇਸ ਇਕੱਲੇ ਬਾਬੇ ਗੁਰਿੰਦਰ ਦੀ ਗੱਲ ਕਰ ਲੈਂਦੇ ਆਪਾਂ। ਇਹ ਜਿੱਥੇ ਵੀ ਜਾਂਦੇ ਨੇ ਹੈਲੀਕਾਪਟਰ ਹੁੰਦਾ, ਜੈਡ ਸਿਕਿਉਰਿਟੀ ਹੁੰਦੀ ਹੈ, ਭਾਵੇਂ ਨਾਭਾ ਰਿਆਸਤ ਦੇ ਬੰਸ ਵਿੱਚੋਂ ਉਹ ਰਾਜੇ ਨੂੰ ਦਸਤਾਰਬੰਦੀ ਕਰਾਈ ਉੱਥੇ ਚਲੇ ਜਾਂਦੇ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦੀ ਦਿਹਾੜਾ ਹੁੰਦਾ ਉੱਥੇ ਚਲੇ ਜਾਂਦੇ ਨੇ, ਜਿੱਥੇ ਵੀ ਸਮਾਗਮ ਉੱਥੇ ਚਲੇ ਜਾਂਦੇ ਆ। ਵੀ ਦੱਸੋ ਉੱਥੇ ਰੱਬ ਬਣ ਕੇ ਜਾਂਦੇ ਹੋ ਜਾਂ ਸੇਵਕ ਬਣ ਕੇ ਜਾਂਦੇ ਹੋ ਜਾਂ ਫਿਰ ਵੋਟਾਂ ਦੀ ਖਾਤਰ ਜਾਂਦੇ ਹੋ? ਮੈਂ ਇਕੱਲੇ ਬਾਬੇ ਗੁਰਿੰਦਰ ਢਿੱਲੋਂ ਦੀ ਗੱਲ ਨਹੀਂ ਕਰਦਾ, ਜਿੰਨੇ ਵੀ ਬਾਬੇ ਨੇ ਪੰਜਾਬ ਦੇ ਵਿੱਚ ਕੌਮ ਦਾ ਬੇੜਾ ਗਰਕ ਕਰਨ ਵਾਲੇ, ਪੰਜਾਬ ਦਾ ਬੇੜਾ ਗਰਕ ਕਰਨ ਵਾਲੇ, ਸਾਰੇ।